ਵੀਡੀਓ Shoot ਕਰਨ ਚੱਲੇ ਆ ਕਿਸੇ ਗਾਣੇ ਦੀ ਤੇ ਕਿੰਨੇ ਗੁਲਾਬ ਨੇ ਹਨਾ, ਪਰ ਫੁੱਲ ਘੱਟ ਲੱਗੇ ਹੋਏ ਆ ਉਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਤੁਹਾਡਾ ਅੱਜ ਨਵੇਂ ਦਿਨ ਤੇ ਨਵੇਂ ਵਲੌਗ 'ਚ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਗੇ ਤੇ ਬਾਬਾ ਜੀ ਤੁਹਾਨੂੰ ਚੜ੍ਹਦੀ ਕਲਾ 'ਚ ਹੀ ਰੱਖਣ ਜੀ। ਤੇ ਜਿਵੇਂ ਕਿ ਤੁਸੀਂ ਪਿਛਲੇ ਵਲੌਗ 'ਚ ਵੇਖਿਆ ਸੀ ਕਿ ਆਪਾਂ ਡਾਕਟਰ ਕੋਲ ਗਏ ਸੀ ਡਿਸਕਸ ਕਰਨ ਤੇ ਕਿਸੇ ਨੇ ਕੋਈ ਗੱਲ ਰਾਹ ਨਹੀਂ ਪਾਈ ਸੀ ਹਨਾ। ਤੇ ਅੱਜ ਆਪਾਂ ਫਿਰ ਡੈਡੀ ਨੂੰ ਨਾਲ ਲੈ ਕੇ ਚੱਲੇ ਹਾਂ। ਹਰੇਕ ਕਹਿੰਦਾ ਸੀ ਵੀ ਮਰੀਜ਼ ਨੂੰ ਨਾਲ ਲੈ ਕੇ ਆਓ ਤੇ ਤਾਂ ਆਪਾਂ ਗੱਲਬਾਤ ਕਰਾਂਗੇ ਅੱਗੇ ਸ਼ੁਰੂ। ਤੇ ਅੱਜ ਲੈ ਕੇ ਚੱਲੇ ਹਾਂ ਆਪਾਂ, ਪਹਿਲਾਂ ਚੱਲੇ ਆਪਾਂ ਸੰਗਰੂਰ ਤੇ ਫਿਰ ਦੇਖਾਂਗੇ ਜੇ ਸੰਗਰੂਰ ਵਾਲਿਆਂ ਨੇ ਸਹੀ ਦੱਸਿਆ ਤਾਂ ਆਪਾਂ ਫਿਰ ਸੰਗਰੂਰ ਹੀ ਕਰਾਵਾਂਗੇ, ਨਹੀਂ ਫਿਰ ਕਿਤੇ ਹੋਰ ਜਾਵਾਂਗੇ। ਤੇ ਹਜੇ ਕੋਈ ਪਤਾ ਨਹੀਂ, ਆਪਾਂ ਬਸ ਇੱਕ ਵਾਰੀ ਸੰਗਰੂਰ ਚੱਲੇ ਆ ਤੇ ਮੈਂ ਤੇ ਸਮਰ ਡੈਡੀ ਤਿੰਨੇ ਹੀ ਚੱਲੇ ਆ। ਸਮਰ ਨੂੰ ਅੱਜ ਛੁੱਟੀ ਸੀ ਤੇ ਨਾਲ ਲੈ ਚੱਲਦੇ ਆ। ਤੇ ਤੁਸੀਂ ਬਣੇ ਰਹੋ ਵਲੌਗ ਨਾਲ ਐਂਡ ਤੱਕ। ਗੱਡੀ ਕਰ ਲਈ ਸਟਾਰਟ, ਆਪਾਂ ਹੁਣ ਚੱਲਦੇ ਆ ਸੁਨਾ ਸੰਗਰੂਰ ਚੱਲਾਂਗੇ। ਸੁਨਾਮ ਦਾ ਹੀ ਯਾਦ ਆਈ ਜਾਂਦਾ। ਡੈਡੀ ਤੇ ਸਮਰ ਆ ਗਏ।
ਬੋਤਲ ਕਿਹੜੀ ਰੱਖੀ?
ਆ ਰੱਖ ਲਈ, ਬਹੁਤ ਇੰਨਾ ਪਾਣੀ ਕਿਹੜਾ ਦੂਰ ਜਾਣਾ। ਗਲਾਸ ਰੱਖ ਲਿਆ, ਇਹ ਵਾਰੀ ਲੋੜ ਪੈਂਦੀ। ਗੇਟ ਖੋਲ ਲੈ ਸਮਰ। ਗੱਡੀ ਭਰੀ ਜਾਂਦੀ ਹੈ ਜਲਵੇ ਦੀ, ਦੇਖੋ ਜਲਵਾ ਹੀ ਜਲਵਾ। ਹਾਂਜੀ, ਆਪਾਂ ਪਹੁੰਚ ਗਏ ਹਸਪੀਟਲ ਤੇ ਡੈਡੀ ਨੂੰ ਉਤਾਰਦੇ ਆ, ਸਮਰ ਉਤਾਰਦਾ, ਮੈਂ ਗੱਡੀ ਪਾਰਕਿੰਗ ਚ ਲਾ ਕੇ ਆਉਣਾ, ਫਿਰ ਚੱਲਦੇ ਆ ਅੰਦਰ ਡਾਕਟਰ ਸਾਹਿਬ ਨਾਲ ਦੇਖਦੇ ਆ ਗੱਲਬਾਤ ਕਰਕੇ। ਪਾਰਕਿੰਗ 'ਚ ਗੱਡੀ ਕਿਸੇ ਨੇ ਵੀ ਨਹੀਂ ਲਾਈ, ਸਾਰਿਆਂ ਨੇ ਛਾਂ 'ਚ ਹੀ ਲਾ ਤੀ। ਆਪਾਂ ਵੀ ਫਿਰ ਇੱਧਰ ਹੀ ਲੈ ਆਏ ਛਾਂ 'ਚ ਹੀ। ਮੈਂ ਕਿਹਾ ਕਿਤੇ ਨਾ ਕਿਤੇ ਜਗ੍ਹਾ ਮਿਲ ਜੂ। ਆ ਮਿਲ ਗਈ। ਉਹ ਯਾਰ ਗੁਲਾਬ ਦੀ ਖੇਤੀ, ਕਿੰਨੇ ਗੁਲਾਬ ਨੇ ਹਨਾ, ਪਰ ਫੁੱਲ ਘੱਟ ਲੱਗੇ ਹੋਏ ਆ। ਉਹ ਉੱਥੇ ਤੱਕ ਗੁਲਾਬ ਹੀ ਗੁਲਾਬ ਹੈ, ਉਹ ਦੇਖੋ ਕਿੱਥੇ ਤੱਕ ਹੈ ਨਾ, ਸਾਰਾ ਗੁਲਾਬ ਹੈ। ਪਹਿਲੀ ਵਾਰੀ ਵੇਖਿਆ ਆਪਾਂ ਨੇ ਇੱਥੇ, ਪਰ ਇੱਧਰ ਆਏ ਹੀ ਆਪਾਂ ਪਹਿਲੀ ਵਾਰੀ ਆ, ਰੋਡ ਤੋਂ ਹੀ ਲੰਘ ਜਾਈਦਾ। ਮੈਂ ਤੁਹਾਨੂੰ ਉੱਤਰ ਕੇ ਦਿਖਾਉਣਾ ਗੱਡੀ ਚੋਂ ਇੱਥੋਂ ਨਿਕਲ ਕੇ ਨਾ, ਆਹ ਦੇਖੋ ਸਾਹਮਣੇ ਸਾਰਿਆਂ ਦੀ ਕਟਿੰਗ ਕਰੀ ਹੋਈ ਆ, ਹੁਣ ਗਰੋਥ ਕਰਨਗੇ, ਉਹ ਵੱਡੇ ਨੇ ਇਹਦੇ ਨਾਲੋਂ। ਤੇ ਚਲੋ ਆਪਾਂ ਹੁਣ ਚੱਲਦੇ ਹਾਂ ਹਸਪੀਟਲ।
ਹਾਂਜੀ, ਡਾਕਟਰ ਸਾਹਿਬ ਨਾਲ ਡਿਸਕਸ ਹੋ ਗਈ ਤੇ ਇਹਨਾਂ ਨੇ ਦੱਸਤਾ ਆਪਾਂ ਨੂੰ ਵੀ ਕਿਵੇਂ ਕਿਵੇਂ ਕਰਨਾ, ਤੇ ਉਹ ਆਪਾਂ ਘਰ ਜਾ ਕੇ ਮੰਮੀ ਨਾਲ ਸਲਾਹ ਕਰਕੇ ਫਿਰ ਦੁਬਾਰਾ ਆਵਾਂਗੇ ਇਹਨਾਂ ਕੋਲ ਇੱਕ ਦੋ ਦਿਨਾਂ 'ਚ। ਸਫਾਈ ਤਾਂ ਕਰਨੀ ਪੈਣੀ ਹੈ ਸਾਰੇ ਜ਼ਖਮ ਦੀ ਨਾ ਕਹਿੰਦੇ, ਕਿਉਂਕਿ ਜਿਹੜਾ ਰੇਸ਼ਾ ਬਹੁਤ ਜ਼ਿਆਦਾ ਫੈਲ ਜਾਂਦਾ ਅੰਦਰ, ਤੇ ਕਹਿੰਦੇ ਵੀ ਸਾਰਾ ਸਾਫ਼ ਕਰਨਾ ਪੈਣਾ, ਵੀ ਉਹ ਹੱਡੀਆਂ ਨੂੰ ਲੱਗ ਜੂਗਾ ਨਾ ਤਾਂ ਉਹ ਜ਼ਿਆਦਾ ਨੁਕਸਾਨ ਕਰੂਗਾ। ਤੇ ਚਲੋ ਹੁਣ ਅੱਜ ਮੰਮੀ ਗਏ ਹੋਏ ਕਿਤੇ ਬਾਹਰ ਭੋਗ ਤੇ, ਆਉਣਗੇ ਫਿਰ ਉਹਨਾਂ ਨਾਲ ਸਲਾਹ ਕਰਾਂਗੇ, ਫਿਰ ਲੈ ਕੇ ਆਵਾਂਗੇ ਜਿੱਦਣ ਕਹਿਣਗੇ, ਇੱਕ ਅੱਧੇ ਦਿਨ 'ਚ ਲੈ ਆਵਾਂਗੇ, ਕਿਉਂਕਿ ਜ਼ਿਆਦਾ ਲੇਟ ਤਾਂ ਆਪਾਂ ਕਰਨਾ ਨਹੀਂ। ਤੇ ਹੁਣ ਬਿਠਾ ਲਈਏ ਉਹਨਾਂ ਨੂੰ, ਪੱਟੀ ਵਗੈਰਾ ਕਰਤੀ ਇਹਨਾਂ ਨੇ ਅੱਜ। ਹਾਂਜੀ, ਆਪਾਂ ਨਾ ਚੱਲ ਪਏ। ਆਪਾਂ ਇੱਥੋਂ ਬਸ ਦਿਖਾਉਣਾ ਸੀ, ਡਾਕਟਰ ਤੋਂ ਸਲਾਹ ਹੀ ਲੈਣੀ ਸੀ ਵੀ ਕਿਵੇਂ ਕਰਨਾ, ਬਸ ਉਹ ਕਰਕੇ ਆਪਾਂ ਨੇ ਉਹਨਾਂ ਨੇ ਪੱਟੀ ਕਰਤੀ ਤੇ ਹੁਣ ਆਪਾਂ ਚੱਲੇ ਆ ਪਿੰਡ ਵਾਪਸ। ਆਪਣੇ ਸੰਗਰੂਰ 'ਚ ਵੀ ਰਾਈਡਰ ਹੈਗੇ ਓਏ, ਦੇਖਦਾ ਪਰ ਆਰਮੀ ਵਾਲਾ ਤਾਂ ਕੋਈ ਹੈ। ਪਹੁੰਚ ਗਏ ਜੀ ਆਪਾਂ ਹੋਮ ਸਵੀਟ ਹੋਮ। ਕਿਵੇਂ ਉਤਰਦਾ ਉਤਰਦਾ ਖੜ ਗਿਆ, ਮੰਮਾ ਆ ਗਏ। ਅੱਜ ਉਹ ਲਾਉਣੇ ਆ ਯਾਰ ਸਮਾਂ। ਗੁੱਡ ਮਾਰਨਿੰਗ ਗਾਈਜ਼, ਆਪਾਂ ਕੱਲ੍ਹ ਵਾਲਾ ਵਲੌਗ ਹੀ ਕੰਟੀਨਿਊ ਕਰ ਰਹੇ ਹਾਂ। ਤੇ ਮੰਮੀ ਆਏ ਸੀ ਰਾਤ ਲੇਟ, ਫਿਰ ਉਹਨਾਂ ਨਾਲ ਸਲਾਹ ਸਲੂਹ ਕਰਕੇ ਤੇ ਅੱਜ ਆਪਾਂ ਦੁਬਾਰਾ ਜਾ ਰਹੇ ਹਾਂ, ਉਹੀ ਹਸਪੀਟਲ ਜਾ ਰਹੇ ਹਾਂ ਡੈਡੀ ਨੂੰ ਲੈ ਕੇ, ਤੇ ਜਾ ਕੇ ਦੇਖਦੇ ਹਾਂ ਹੁਣ ਕੀ ਪ੍ਰੋਸੈਸ ਚੱਲਦਾ ਉਹ ਦੱਸਾਂਗੇ। ਮੈਂ ਗੱਡੀ ਸਟਾਰਟ ਕਰਕੇ ਨਾ ਮੰਜੀਆਂ ਮੁੰਜੀਆਂ ਸਾਈਡ ਤੇ ਕਰ ਰਿਹਾ ਸਾਰੀਆਂ, ਗੇਟ ਖੋਲਤਾ, ਗੱਡੀ ਬਾਹਰ ਕੱਢਣੀ ਆ। ਤੁਸੀਂ ਸੋਚਦੇ ਹੋਵੋਗੇ ਵੀ ਅੱਜ ਗਲ 'ਚ ਕੇਸਰੀ ਰੰਗ ਦਾ ਪਰਨਾ ਪਾ ਕੇ ਕਿੱਧਰ ਦੀ ਤਿਆਰੀ ਹੈ। ਅੱਜ ਹਾਂ ਜੀ, ਤੁਹਾਡੇ ਪਿਆਰ ਸਦਕਾ ਆਪਾਂ ਅੱਜ ਨਿਹੰਗ ਸਿੰਘਾਂ ਨਾਲ ਵੀਡੀਓ Shoot ਕਰਨ ਚੱਲੇ ਆ ਕਿਸੇ ਗਾਣੇ ਦੀ, ਤੇ ਉੱਥੇ ਬੰਨਣਾ ਪੈ ਸਕਦਾ ਆਪਾਂ ਨੂੰ, ਜਿਵੇਂ ਵੀ ਹੋਊਗਾ ਮੈਂ ਤੁਹਾਨੂੰ ਅਪਡੇਟ ਦਊਂਗਾ ਸਾਰੀ। ਆਪਾਂ ਚੱਲੇ ਹਾਂ ਹੁਣ Shoot ਤੇ ਇੱਕ ਧਾਰਮਿਕ ਗਾਣੇ ਤੇ, ਤੇ ਹੁਣ ਆਪਾਂ ਚੱਲਦੇ ਹਾਂ, ਤੁਸੀਂ ਬਣੇ ਰਹੋ ਵਲੌਗ 'ਚ ਐਂਡ ਤੱਕ। ਨਿਕਲੀਏ ਜੀ ਆਪਾਂ, ਕਿਉਂਕਿ ਸ਼ਾਮ ਦਾ ਜਿਹੜੇ ਹੈਗੇ ਉਹ ਸੀਨ ਨੇ, ਤੇ ਆਪਾਂ ਚੱਲਦੇ ਹਾਂ ਸ਼ਾਮ ਨੂੰ। ਹੁਣ ਪਹੁੰਚ ਗਏ, ਪਾਠ ਹੋ ਰਿਹਾ, ਆਵਾਜ਼ ਬਹੁਤ ਜ਼ਿਆਦਾ, ਤੇ ਇੱਥੇ ਬੱਚੇ ਗੱਤਕਾ ਕਰ ਰਹੇ ਨੇ, ਦਿਖਾਉਣੇ ਆ ਤੁਹਾਨੂੰ, ਬਹੁਤ ਕੁਝ ਹੋ ਰਿਹਾ।
ਪ੍ਰਣਵਤ ਨਾਨਕ ਜਨ ਕੀ ਸਰਣਾ, ਜਿਨ ਤੂੰ ਨਾਹੀ ਵਿਸਰਿਆ।
ਦੇਖੋ ਸਾਰੇ ਬੱਚੇ ਇੱਥੇ ਗੱਤਕਾ ਖੇਡਦੇ ਨੇ, ਸਾਰੇ ਸਿੱਖਦੇ।
ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ
ਗਾਣੇ ਨੂੰ Shoot ਕਰਨਾ ਇੱਥੇ ਇਸੇ ਗੁਰਦੁਆਰਾ ਸਾਹਿਬ 'ਚ।
ਸਰੰਜਾਮ ਲਾਗ ਭਵਜਲ ਤਰਨ ਕੈ
ਤੇ ਉਹ ਹੈਰੀ ਬਾਬਾ ਜੀ ਦਾ ਗਾਣਾ ਹੈ, ਜਿਹੜੇ ਸਾਹਮਣੇ ਖੜੇ ਆ।
ਜਪ ਤਪ ਸੰਜਮ ਧਰਮ।
ਪਿੱਛੇ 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 ਲੰਘ ਜਾਓ ਇੱਕ ਵਾਰੀ। ਤੁਸੀਂ ਐਕਸ਼ਨ ਕਰੀ ਚੱਲੋ। ਲਓ ਜੀ, ਸਾਰੀਆਂ ਗੁਰੂ ਦੀਆਂ ਲਾਡਲੀਆਂ ਫੌਜਾਂ ਦੇਖੋ ਗੱਤਕਾ ਖੇਡ ਰਹੀਆਂ ਨੇ। ਛੋਟੇ ਛੋਟੇ ਬੱਚਿਆਂ ਨੂੰ ਟ੍ਰੇਨ ਕੀਤਾ ਹੋਇਆ ਬਾਬਾ ਜੀ ਨੇ।
ਧੰਨਵਾਦ ਤੇਰਾ ਮੇਰੀ ਜ਼ਿੰਦਗੀ 'ਚ ਆਉਣ ਦਾ।